ਗਿਆ। ਤਾੜੀਆਂ ਤੁਸੀਂ ਮਾਰਦੇ ਨਹੀਂ ਯਾਰ। ਮੋਦੀ ਸਰਕਾਰ ਨੇ ਤਾੜੀਆਂ ਤੇ ਜੀਐਸਟੀ ਨਹੀਂ ਲਾਇਆ, ਤਾੜੀਆਂ ਤਾਂ ਫ੍ਰੀ ਨੇ, ਤਾੜੀਆਂ ਤੇ ਕੋਈ ਜੀਐਸਟੀ ਨਹੀਂ ਹੈਗਾ। ਇੱਕ ਗੱਲ, ਜੇਕਰ ਆਪਾਂ ਕਿਸੇ ਦੇ ਸਨਮਾਨ ਲਈ ਤਾੜੀ ਮਾਰਦੇ ਆ, ਫੇਰ ਆਪਣੇ ਲਈ ਤਾੜੀ ਵੱਜਦੀ ਹੈ ਬਾਈ। ਇੱਕ ਵਾਰ ਜਿੰਨੀ ਵੀ ਸੰਗਤ ਹੈ, ਪਤਾ ਲੱਗਣਾ ਚਾਹੀਦਾ ਕਿ ਸੰਗਤ ਬੈਠੀ ਹੈ, ਇੱਕ ਤਾੜੀ ਮਾਰ ਦੋ। ਵਾਹ ਵੇ
ਹਾਂਜੀ, ਕੁਸ਼ਤੀ ਹੋਣ ਚੱਲੀ ਹੈ ਸਟਾਰਟ।
ਬਾਈ, ਪਰਮਿੰਦਰ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ, ਇੱਕ ਲੱਖ ਕਰੋ। ਆਓ ਕੁਸ਼ਤੀ
ਹਾਂਜੀ, ਕੁਸ਼ਤੀ।
ਪਰਵਿੰਦਰ ਡੂਮਛੇੜੀ ਤੇ ਕਾਲਾ ਹਰਿਆਣਾ। ਇਸ ਤੋਂ ਬਾਅਦ ਕਮਲਜੀਤ ਡੂਮਛੇੜੀ ਤੇ ਮਣੀ ਆਲਮਗੀਰ। ਲਓ ਗੱਲਾਂ ਟਿਕਾਣੇ ਲੱਗਣਗੀਆਂ। ਅੱਜ ਇਹਨੂੰ ਕਹਿੰਦੇ ਆ ਕਿ ਲੋਕੀ ਕਹਿੰਦੇ ਚੱਲਦੀ ਨੂੰ ਗੱਡੀ, ਅੱਜ ਗੱਲ ਗੱਲ ਦੇ ਗਰਾਰੀ ਅੜਦੀ ਹੈ, ਗੱਲ ਗੱਲ ਦੇ ਗਰਾਰੀ ਅੜਦੀ ਹੈ। ਲਓ ਗਰਾਰੀਆਂ ਦੇ ਦੰਦੇ ਵੀ ਭੁਰਦੇ ਆ। ਬਹਿਲੋਲਪੁਰ ਵਾਲਿਓ, ਸਵਾਦ ਵੱਖਰਾ, ਅੱਜ ਦਾ ਸਵਾਦ ਵੱਖਰਾ, ਨਜ਼ਾਰਾ ਬੰਨਿਆ ਪਿਆ। ਕਈ ਭਰਾ ਸਵਾਦ ਦੇ ਮਾਰੇ ਖੜੇ ਆ, ਕਿਉਂਕਿ ਕਈਆਂ ਨੇ ਮੇਰੇ ਵਰਗਿਆਂ ਨੇ ਧਾਰਾਂ ਚਵਾਣੀਆਂ ਹੋਣੀਆਂ, ਲਾਣੇਦਾਰਨੀ ਇਹੋ ਜਿਹਾ ਖੂੰਡਾ ਲਈ ਬੈਠੀ ਹੋਣੀ ਹੈ ਵੀ ਕਿੱਥੇ ਚਲਾ ਗਿਆ ਅੱਜ।
ਹਾਂਜੀ, ਕੁਸ਼ਤੀ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ। ਇੱਧਰ ਬਾਈ ਕਮਲ ਡੂਮਛੇੜੀ ਨੇ ਆਪਣੇ ਨਾਲ।
ਲੈ ਵੀ ਕਮੇਟੀ ਵਾਲੇ ਥੱਲੇ ਬਹਿ ਜਾਣ, ਉਹ ਕੁਸ਼ਤੀ ਸ਼ੁਰੂ ਹੋ ਗਈ ਆ, ਇੱਕ ਤਾੜੀ ਮਾਰ ਦੋ ਜ਼ੋਰ ਦੇ ਕੇ। ਬਾਈ ਕਮਲੀ ਵਾਲੀ ਵੀ ਕੁਸ਼ਤੀ ਦੇ ਕੇ ਹੱਥ ਜੋੜੀ ਕਰਾ ਦਈਏ ਕਮਲਾ ਡੂਮਛੇੜੀ ਤੇ ਨਾਲ ਮਣੀ ਆਲਮਪੁਰ। ਉਹ ਕੁਸ਼ਤੀ ਤਕੜੀ ਹੈ, ਇੱਕ ਪਾਸੇ ਪਰਵਿੰਦਰ ਹੈ, ਪੂਰੀ ਦੁਨੀਆ ਨੂੰ ਜਿੱਤਣ ਵਾਲਾ ਪਹਿਲਵਾਨ ਹੈ, ਉਹ ਦੂਜੇ ਪਾਸੇ ਕਾਲਾ ਹਰਿਆਣੇ ਵਾਲਾ। ਲਓ ਕਿ ਤੀਨ ਪੰਜ ਮਤ ਕਰਿਓ, ਗੋਡਾ ਨੀਚੇ ਧਰ ਲੂਗਾ। ਉਹ ਤੀਨ ਪੰਜ ਮਤ ਕਰਿਓ, ਗੋਡਾ ਨੀਚੇ ਧਰ ਲੂਗਾ। ਲੋ ਇੱਕ ਪਾਸੇ ਪੰਜਾਬ ਦਾ ਜੱਟ ਹੈ ਤੇ ਦੂਜੇ ਪਾਸੇ ਹਰਿਆਣੇ ਦਾ ਜਾਟ ਹੈ। ਜਾਟ ਤੇ ਜੱਟਾਂ ਦੀਆਂ ਗੱਲਾਂ। ਲਓ ਧੂ ਕਾਲਜੇ ਪੈਂਦੀ ਹੈ ਅੱਜ, ਖੁੱਤੀਆਂ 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 ਪੈਂਦੀਆਂ। ਬੱਲੇ ਬੱਲੇ ਬੱਲੇ, ਬਾਹਰ ਨਹੀਂ ਰਿਸਾ, ਖਚਾ ਖਚ ਭਰਿਆ ਸਟੇਡੀਅਮ ਹੈ, ਸੰਗਤ ਪੂਰੀ ਪੂਰੀ ਖੁਸ਼ ਆ, ਔਰ ਨਜ਼ਾਰਾ ਪੂਰਾ। ਆਓ ਪ੍ਰਵਿੰਦਰ ਦੀ ਵੀ ਕੁਸ਼ਤੀ, ਖਾੜਾ ਝੱਲਦਾ ਵੱਖਰਾ। ਉਹ ਪ੍ਰਵਿੰਦਰ ਇੱਕ ਲੱਖ ਇੱਕੀ ਹਜ਼ਾਰ, ਇੱਕ ਪਾਸੇ ਕਾਲਾ ਹਰਿਆਣੇ ਵਾਲਾ, ਹਰਿਆਣੇ ਵਾਲਾ। ਉਹ ਬੱਲੇ, ਕਮਲਾ ਪਹਿਲਵਾਨ ਵੀ ਹੱਥ ਜੋੜੀ ਕਰ ਲਵੇ ਵੀ ਕਮੇਟੀ ਵਾਲੇ ਆ ਜਾਣ। ਕਮਲਾ ਤੇ ਮਣੀ ਪਹਿਲਵਾਨ ਆਲਮਗੀਰ, ਮਣੀ ਤੇ ਕਮਲਾ, ਇਧਰ ਪਰਮਿੰਦਰ ਡੂਮਛੇੜੀ ਤੇ ਨਾਲ ਕਾਲਾ ਹਰਿਆਣੇ ਵਾਲਾ। ਹਰਿਆਣਾ ਪੁਲਿਸ ਦੇ ਵਿੱਚ ਐਸਆਈ ਭਰਤੀ ਆ ਮੁੰਡਾ, ਹਰਿਆਣਾ ਪੁਲਿਸ ਦੇ ਵਿੱਚ ਐਸਆਈ। ਇੱਕ ਪਾਸੇ ਪੰਜਾਬ ਦਾ ਡੀਐਸਪੀ ਆ। ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ। ਉਹ ਬੱਲੇ ਬੱਲੇ ਬੱਲੇ, ਬਾਹਰ ਨਹੀਂ ਰਿਸਾ। ਉਹ ਬੱਲੇ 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 ਹੋਈ ਪਈ ਹੈ ਕਿ ਭਗਤ ਸਿੰਘ ਨਾ ਚੜ੍ਹਦਾ ਫਾਂਸੀ ਤੇ ਨਾ ਦੁਨੀਆ ਚੇਤੇ ਕਰਦੀ। ਲੋਕੋ, ਰਾਣੀ ਝਾਂਸੀ ਕੌਣ ਕਹਿੰਦਾ ਜੇ ਵਿੱਚ ਮੈਦਾਨ ਨਾ ਲੜਦੀ, ਉਹ ਕੱਚੇ ਘੜੇ ਦੀ ਗੱਲ ਨਾ ਹੁੰਦੀ ਜੇ ਸੋਹਣੀ ਝਾਂ ਨਾ ਤਰਦੀ, ਕਿ ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਹੀਰ ਇਸ਼ਕ ਨਾ ਕਰਦੀ, ਕਿ ਗੁਰਦਾਸ ਮਾਨ ਨੇ ਗਾਉਣਾ ਨਹੀਂ ਸੀ ਜੇ ਕਲਮ ਕਾਗਜ਼ ਨਾ ਫੜਦੀ, ਉਹ ਸਿੱਧੂ ਮੂਸੇ ਵਾਲੇ ਨੇ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਦੇ ਘਰ ਦੀ, ਕਿ ਸਿੱਧੂ ਮੂਸੇ ਵਾਲੇ ਨੇ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਦੇ ਘਰ ਦੀ। ਜਿਹੜੇ ਜਿਹੜੇ ਮੂਸੇ ਵਾਲੇ ਨੂੰ ਪਿਆਰ ਕਰਦੇ ਆ, ਇੱਕ ਵਾਰ ਤਾੜੀ ਮਾਰ ਦਿਓ। ਹਾਏ ਓ ਮੇਰੇ ਰੱਬਾ, ਤਾੜੀਆਂ ਵੱਜਦੀਆਂ, ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆ ਦਾ। ਬਹਿਲੋਲਪੁਰ ਵਾਲਿਆ, ਦੁਨੀਆ ਭੁੱਲਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਲਓ, ਇੱਕ ਪਾਸੇ ਪਰਮਿੰਦਰ ਡੂਮਛੇੜੀ ਵਾਲਾ, ਦੁਨੀਆ ਜਿੱਤਣ ਵਾਲਾ, ਇਹ ਆ ਕਾਲਾ ਪਹਿਲਵਾਨ ਹਰਿਆਣੇ ਵਾਲਾ। ਮੂੰਹ ਗੋਰਾ, ਬੇਬੇ ਨੇ ਨਾਮ ਸ਼ੌਕ ਨਾਲ ਕਾਲਾ ਰੱਖਤਾ, ਕਾਲਾ ਰੱਖਤਾ ਕਿ ਮੇਰੇ ਪੁੱਤ ਨੂੰ ਨਜ਼ਰ ਨਾ ਲੱਗੇ, ਭੈੜੀਆਂ ਨਜ਼ਰਾਂ ਤੋਂ ਬਚ ਜੇ ਮੇਰਾ ਪੁੱਤ। ਲਓ, ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਲਓ, ਸਵਾਦ ਆਉਂਦਾ, ਸਵਾਦ ਵੱਖਰਾ, ਸਵਾਦ ਸਵਾਦ, ਬੱਲੇ ਬੱਲੇ ਬੱਲੇ। ਆਈਫੋਨ ਪੰਦਰਾਂ ਸੋਲਾਂ ਸਾਰਿਆਂ ਦੀ ਵੀਡੀਓ ਬਣਦੀ ਅੱਜ, ਪੰਦਰਾਂ ਸੋਲਾਂ, ਪਤਾ ਨਹੀਂ ਸਤਾਰਾਂ ਚ ਵੀ ਬਣਾ ਦੇਣ ਬਲੋਲ ਵਾਲੇ, ਕੁਝ ਨਹੀਂ ਪਤਾ ਇਹਨਾਂ ਦਾ। ਲਓ ਬਾਈ, ਇੱਕ ਵਾਰੀ ਰੋਲਾ ਰੱਪਾ ਪਾ ਕੇ ਦੱਸ ਦਿਓ ਜੇ ਸਵਾਦ ਆਉਂਦਾ, ਇੱਕ ਲੰਕਰਾ ਮਾਰੋ। ਹਾਏ ਓ, ਇਹ ਗੱਲ ਦੀ ਘਾਟ ਸੀ, ਇਹ ਵੀ ਪੂਰੀ ਹੋ ਗਈ। ਹੁਣ ਤਾਂ ਕਹਿਣਾ ਬਣਦਾ, ਗੱਲ ਗੱਲ ਦੇ ਗਰਾਰੀ ਆਉਂਦੀ ਆ, ਤਾਈਓ ਕਹਿੰਦੇ ਗੱਡੀ ਚੱਲਦੀ ਐ, ਤਾਈਓ ਕਹਿੰਦੇ ਗੱਡੀ ਚੱਲਦੀ ਐ। ਉਹ ਲਛਮਣ ਵਾਲਿਆ, ਇਧਰ ਬਹਿਲੋਲਪੁਰ ਵਾਲਿਆਂ ਦੀ ਗੱਲ ਗੱਲ ਦੇ ਗਰਾਰੀ ਆਉਂਦੀ ਐ। ਉਹ ਬੱਲੇ ਬੱਲੇ ਹੋਈ ਪਈ ਆ ਅੱਜ। ਮੇਲਾ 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 ਪੂਰਾ। ਲੈ ਵੀ ਜਿਹਨਾਂ ਪ੍ਰਬੰਧਕਾਂ ਦਾ ਪ੍ਰਬੰਧ ਵਧੀਆ ਲੱਗਿਆ, ਇੱਕ ਵਾਰ ਤਾੜੀ ਜ਼ੋਰ ਕੇ ਮਾਰ ਦਿਓ।
ਭਾਈ ਇਸ ਤੋਂ ਬਾਅਦ ਹਾਲੇ ਇੱਕ ਕੁਸ਼ਤੀ ਹੋਰ ਬਾਕੀ ਹੈ ਜਿਹਦੇ 'ਚ ਕਰੰਟ ਪੂਰਾ ਨਿਕਲਣਾ ਹੈ, ਕਮਲਾ ਦੇ ਨਾਲ ਮਣੀ ਆਲਮਗੀਰ ਵਾਲਾ। ਕਿਉਂ ਖਾਲਸਾ ਜੀ ਪੈਂਦੀ ਹੈ ਧੱਕ? ਖਾਲਸਾ ਮੀਨਾ ਮੀਨਾ ਹੱਸਦਾ ਲੜਦੀਆਂ ਫੌਜਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਕਿ ਚਾਰ ਪੁੱਤ ਵਾਰੇ, ਉਹ ਪੰਜਵੀਂ ਮਾਂ ਵਾਰੀ ਤੇ ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ। ਉਹ ਸੱਤ ਵਾਰ ਕੇ ਕਹਿਣਾ, ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਤੇਰਾ ਕੌਣ ਦੇਊਗਾ ਤੇਰਾ। ਜਿਹੜੇ ਜਿਹੜੇ ਬਾਜਾਂ ਵਾਲੇ ਮਾਹੀ ਨੂੰ ਪਿਆਰ ਕਰਦੇ ਆ, ਇੱਕ ਤਾੜੀ ਜ਼ੋਰ ਦੇਗੇ। ਆ ਸਵਾਦ ਹੈ, ਆ ਸਵਾਦ ਹੈ। ਆਓ ਪਰਵਿੰਦਰ, ਪਰਵਿੰਦਰ, ਪਰਵਿੰਦਰ। ਬਾਈ ਜਿਹੜੇ ਜਿਹੜੇ ਕਹਿੰਦੇ ਆ ਕਾਲਾ ਜਿੱਤੂਗਾ, ਇੱਕ ਤਾੜੀ ਮਾਰ ਲਓ। ਜਿਹੜੇ ਜਿਹੜੇ ਕਹਿੰਦੇ ਆ ਪਰਵਿੰਦਰ ਡੂਮਛੇੜੀ ਜਿੱਤੂ, ਤਾੜੀ ਉਹ ਮਾਰ ਦੋ। ਤੇ ਜਿਹੜੇ ਜਿਹੜੇ ਕਹਿੰਦੇ ਆ ਕੋਈ ਜਿੱਤੇ ਕੋਈ ਹਾਰੇ, ਸਾਨੂੰ ਸਵਾਦ ਆਉਣਾ ਚਾਹੀਦਾ, ਤਾੜੀ ਉਹ ਮਾਰ ਦੋ। ਆਏ ਉਹ ਸਵਾਦ ਦੀ ਪੱਟੀ ਹੈ ਦੁਨੀਆ, ਦੁਨੀਆ ਸਵਾਦ ਦੀ ਪੱਟੀ ਹੈ, ਸਾਰੇ ਸਵਾਦ ਭਾਲਦੇ ਆ, ਸਵਾਦ ਵੱਖਰਾ ਵੱਖਰਾ। ਉਹ ਮੇਲਾ ਮੇਲਾ ਕਿ ਚੱਕੇ ਜਾਮ ਹੋ ਗਏ ਤੂੜੀ ਜਾਂਦੀ ਰੇਲ ਦੇ, ਹਾਏ ਤੈਨੂੰ ਦੇਖ ਕੇ। ਉਹ ਚੱਕੇ ਜਾਮ ਹੋ ਗਏ ਤੂੜੀ ਜਾਂਦੀ ਰੇਲ ਦੇ, ਤੈਨੂੰ ਵੇਖ ਕੇ ਅੱਜ ਚੱਕੇ ਜਾਮ ਹੋ ਗਏ ਆ ਕਿ ਬੁੜਾ ਬੁੜੀ ਨੂੰ ਘੜੀਸੀ ਜਾਵੇ ਲੁਧਿਆਣੇ ਸਟੇਸ਼ਨ ਦੇ, ਕਿ ਦੰਤੋਂ ਨੀ ਰੁਮਾਲ ਭੁੱਲ ਗਈ, ਉਹ ਕੂਕਾ ਮਾਰਦਾ ਰੇਲ ਦਾ ਬਾਬੂ।
ਬਾਬਾ ਜੀ ਸਾਈਡ ਤੋਂ ਆਇਓ ਤੁਸੀਂ।
ਓ ਬੱਲੇ ਬਾ ਨਹੀਂ ਰਿਸਾ
ਚੈਨਲ ਚੈਨਲ ਆ ਵੀਰੇ, ਚੈਨਲ ਆਪਣਾ ਦੱਸੋ।
ਏਠਾ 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 ਏ। ਉਹ ਕਮਲਿਆ ਜਾ ਕਮਲਾ ਦੇ, ਉਹ ਜੀਰੋ ਜੀਰੋ ਸਮਾਨ ਆਇਆ, ਇੱਕ ਲੜਕਰਾ।
ਇਹ ਬਾਈ
ਹਾਏ ਓ ਮੇਰੇ ਰੱਬਾ, ਮੇਲਾ ਸਫਲ ਹੈ, ਮੇਲਾ ਸਫਲ ਹੈ।
ਪਰਮਿੰਦਰ ਡੂੰਮਛੇੜੀ।
ਉਹ ਮੇਲਾ ਲਈ ਭਰਾ ਖੜਾ ਇਧਰ ਕਮਲਾ, ਕਮਲਾ ਤੇ ਮਣੀ ਆਲਮਗੀਰ ਵਾਲਾ ਕਮਲ ਨੀਲੇ ਲੰਗੋਟੇ ਦੇ ਵਿੱਚ ਹੈ ਤੇ ਮਣੀ ਆਲਮਗੀਰ ਵਾਲਾ ਲਾਲ ਲੰਗੋਟੇ ਦੇ ਵਿੱਚ ਹੈ।
ਇਹ ਬਾਈ ਪਰਮਿੰਦਰ ਡੂੰਮਛੇੜੀ ਨੇ ਜੀ ਇਹ। ਆਪਣਾ ਆਪਣਾ ਚੈਨਲ ਆ ਵੀਰੇ, ApnaPunjab ਸੱਤ ਸੌ ਚੁਰਾਨਵੇਂ। ਠੀਕ ਹੈ ਜੀ। ApnaPunjab ਸੱਤ ਸੌ ਚੁਰਾਨਵੇਂ।
ਲਓ ਕੁਸ਼ਤੀ ਫੇਰ ਲੱਗ ਗਈ ਹੈ ਕਿ।
ਠੀਕ ਹੈ ਜੀ।